ਹਾਈ ਗਾਇਸ, ਅੱਜ ਆਪਾਂ ਪਹੁੰਚੇ ਹਾਂ ਜੀ ਡੇਰਾ ਉਦਾਸੀਨ ਡੇਰਾ, ਪਿੰਡ ਪੇਦਨੀ, ਬਾਬਾ ਜੀ ਕਰਨਦਾਸ ਜੀ ਉਹਨਾਂ ਦੇ ਡੇਰੇ 'ਚ। ਇਹ ਉਹ ਸਥਾਨ ਹੈ ਜੀ ਜਿੱਥੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਸਿਧਾਂਤ ਸਾਗਰ ਗ੍ਰੰਥ ਸਾਹਿਬ ਦੀ ਹਿੰਦੀ ਤੋਂ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਕੇ ਪ੍ਰਕਾਸ਼ਿਤ ਕੀਤਾ ਗਿਆ ਦੋ ਹਜ਼ਾਰ ਪੰਜ ਦੇ ਵਿੱਚ। ਠੀਕ ਹੈ ਜੀ। ਤੇ ਉਦਾਸੀ ਡੇਰਿਆਂ ਦੇ ਵਿੱਚ ਗ੍ਰੰਥ ਸਾਹਿਬ ਦੀ ਪ੍ਰਕਾਸ਼ਿਤ ਕਰਾਏ ਗਏ ਨੇ ਵੱਖ-ਵੱਖ ਡੇਰਿਆਂ 'ਚ। ਤੇ ਇਹ ਉਹ ਸਥਾਨ ਆ। ਲਓ ਜੀ, ਮਿਲਾਉਂਦੇ ਹਾਂ ਤੁਹਾਨੂੰ ਆਪਾਂ, ਜਾ ਰਹੇ ਹਾਂ ਬਾਬਾ ਜੀ ਦੇ ਡੇਰੇ ਦੇ ਵਿੱਚ। ਤੇ ਇੱਥੋਂ ਸਟਾਰਟਿੰਗ ਹੋ ਜਾਂਦੀ ਹੈ ਜੀ ਪਿੰਡ ਪੇਦਨੀ। ਇਹ ਡੇ ਜਦੋਂ ਆਪਾਂ ਭਾਦਸੋਂ ਤੋਂ ਨਾਭਾ ਰੋਡ ਤੇ ਜਾਂਦੇ ਹਾਂ ਜੀ, ਉੱਥੇ ਰਾਹ ਦੇ ਰਸਤੇ ਦੇ ਵਿੱਚ ਆਉਂਦਾ ਪਿੰਡ ਸਹੌਲੀ। ਸਹੌਲੀ ਪਿੰਡ ਤੋਂ ਦੋ ਕਿਲੋਮੀਟਰ ਲੈਫਟ ਹੈਂਡ ਤੇ ਪਿੰਡ ਆ ਪੇਦਨੀ ਜੀ। ਪੇਦਨੀ ਵੜਨ ਤੋਂ ਪਹਿਲਾਂ ਬਾਬਾ ਜੀ ਦਾ ਡੇਰਾ ਤੇ ਤੁਹਾਨੂੰ ਦਿਖਾਉਂਦੇ ਆ ਬਾਬਾ ਜੀ ਦਾ ਡੇਰਾ। ਇੱਧਰ ਲੰਗਰ ਹਾਲ, ਤੇ ਅੱਜ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਮਨਾਇਆ ਜਾਊਗਾ ਜੀ। ਲੰਗਰ ਹਾਲ ਬਣਾਇਆ ਹੋਇਆ। ਇੱਧਰ
ਬਾਬਾ ਸ਼੍ਰੀ ਚੰਦ ਜੀ ਦਾ ਧੂਣਾ ਸਾਹਿਬ।
ਬਾਬਾ ਸ਼੍ਰੀ ਚੰਦ ਜੀ ਦੀ ਅਮਰ ਬਾਣੀ ਗ੍ਰੰਥ ਸਾਹਿਬ ਸਿਧਾਂਤ ਸਾਗਰ, ਉਹਨਾਂ ਦੀ ਬਾਣੀ ਚੱਲ ਰਹੀ ਹੈ ਜੀ। ਇੱਧਰ ਲੰਗਰ ਦੀ ਤਿਆਰੀ ਚੱਲ ਰਹੀ ਹੈ।
ਮਾਇਆ ਜਾਲੀ ਕਾਟ ਕੈ ਸਾਚੈ ਸੁਖ ਪੁੰਚਾਏ ਰਹਾਉ। ਤ੍ਰਿਸ਼ਨਾ ਵੈਤਾਲੀ ਕਿਰਪਾ ਰੂਪ ਅਨੇਕ ਅਸੰਖ, ਅਣ ਹੁੰਦੇ ਨਿਤ ਪੇਖੀਐ ਸੁਪਨ ਪਦਾਰਥ ਰੰਗ। ਜਾਗਤ
ਬਾਬਾ ਸ਼੍ਰੀ ਚੰਦ ਜੀ ਦੇ ਗ੍ਰੰਥ ਸਾਹਿਬ ਸਿਧਾਂਤ ਸਾਗਰ ਦੀ ਅਮਰ ਬਾਣੀ।
ਇੰਦਰ ਕੇ ਦੇ ਵਿਸੇ ਭੋਗ ਆਖੇ ਚਲਿਆ ਰੋਏ, ਸਤਿਗੁਰ ਚਰਨੀ ਲਾਗਈ ਮਨ ਸੁਤੇ ਜਾਗਾਏ। ਰਾਮ ਨਾਮ ਜੈ ਸ੍ਰੀ ਚੰਦਰ ਆਵ ਚਲ ਸੁਖ ਸਮਾਏ। ਕਾਏ ਅਮਰ ਰੰਗ ਰੰਗਿਆ ਪਲ ਨਾਰੀ ਰਸ ਮੂੜ, ਛਿਨ ਪਲ ਕਾਮ ਸਵਾਦ ਲਹੈ ਪਛਤਾਇਓ ਮਨ ਗੂੜ। ਰਾਮ ਨਾਮ ਰਸ ਪਾਏ ਔ ਜੀਵਨ ਜੀਵਈ, ਮਨ ਮੱਤਾ ਗੁਣ ਗਾਏ ਰਾਮ। ਬੁੱਧ ਮਟ ਕੀ ਕਸ ਦੀਖਿਆ, ਜਪ ਕਬੀਰ ਗੁਣ ਦਾ।
ਓਮ ਜੈ ਜੈ ਸ਼੍ਰੀ ਚੰਦਰ ਦੇਵਾ, ਸੁਆਮੀ ਜੈ ਜੈ ਸ਼੍ਰੀ
ਚੰਦਰ ਦੇਵਾ।
ਭਗਤ ਗਿਰੀ ਸੰਨਿਆਸੀ ਚਰਨਾਂ ਵਿੱਚ ਫਿਰਿਓ, ਸੁਆਮੀ ਚਰਨਾਂ ਵਿੱਚ ਫਿਰਿਓ। ਕਾਟ ਦਿਓ ਭਵ ਬੰਧਨ, ਕਾਟ ਦਿਓ ਭਵ
ਬੰਧਨ,
ਆਪਣਾ ਕਰਿਓ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ, ਸੁਆਮੀ ਜੈ ਸ਼੍ਰੀ
ਤੋਲਾ
ਸੀਓ ਕੇ ਮਾਲਕ ਪਾਲਕ ਦੁਖ ਪਾਲਕ, ਸੁਆਮੀ ਪਾਲਕ ਦੁਖ ਪਾਲਕ।
ਆਚਾਰਿਆ
ਸ਼ਿਰ ਧਾਰਿਆ, ਆਚਾਰਿਆ ਸ਼ਿਰ ਧਾਰਿਆ, ਜਗ ਕੇ ਸੰਚਾਲਕ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ,
ਸੁਆਮੀ ਜੈ ਸ੍ਰੀ ਚੰਦਰ ਦੇਵਾ। ਹੇ ਬੀਵੰਸ ਰਖਿਓ
ਜਗ ਭੀਤਰ ਕਿਰਪਾ ਕਰ ਭਾਰੀ, ਸੁਆਮੀ ਕਿਰਪਾ ਕਰ ਭਾਰੀ। ਚੰਦਰ ਉਪਦੇਸ਼ ਧਰਮ ਚੰਦਰ ਉਪਦੇਸ਼, ਜਾਵਾ ਬਲਿਹਾਰੀ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ, ਸੁਆਮੀ ਜੈ ਸ਼੍ਰੀ
ਚੰਦਰ ਦੇਵਾ। ਗੌਰ
ਵਰਣ ਤਨ ਭਸਮੀ।
ਜੋੜਦੇ ਹਨ, ਨਾਮ ਦੀ ਦਾਤ ਦਿੰਦੇ ਹਨ, ਸੇਵਾ ਦੀ ਦਾਤ ਦਿੰਦੇ ਹਨ। ਅਸੀਂ ਮਹਾਂਪੁਰਸ਼ਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਾਂਗੇ, ਜਿਨ੍ਹਾਂ ਨੇ ਜਿਨ੍ਹਾਂ ਦੀ ਕਿਰਪਾ ਸਦਕਾ ਜਿਹੜੀ ਸਾਧ ਸੰਗਤ ਹੈ, ਉਹਨਾਂ ਦੀ ਮਿਹਰ ਜਿਹੜੀ ਵਰਸ ਰਹੀ ਉਹ ਪ੍ਰਾਪਤ ਕਰ ਸਕਦੀ ਹੈ। ਸਿੱਧੇ ਤੌਰ ਤੇ ਕੋਈ ਵੀ ਜਿਹੜਾ ਪ੍ਰਾਣੀ ਹੈ, ਉਸ ਪਰਮਾਤਮਾ ਦੇ ਨਾਲ ਇੱਕ ਮਿੱਕ ਨਹੀਂ ਹੋ ਸਕਦਾ। ਗੁਰੂ ਵਿੱਚ ਵਿਚੋਲੇ ਹੁੰਦੇ ਹਨ। ਜਦ ਤੱਕ ਸਤਿਗੁਰੂ ਨਾ ਮਿਲਣ, ਤਦ ਤੱਕ ਉਸ ਪਰਮਾਤਮਾ ਦੇ ਨਾਲ ਅਸੀਂ ਨਹੀਂ ਮਿਲ ਸਕਦੇ। ਸਭ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਹਾਂ, ਮਹਾਂਪੁਰਸ਼ਾਂ ਦਾ ਫਿਰ ਧੰਨਵਾਦ ਕਰਦੇ ਹਾਂ। ਬਾਬਾ ਸ਼੍ਰੀ ਚੰਦਰ ਮਹਾਰਾਜ ਕੀ ਜੈ।
ਤਿੰਨ ਪੰਜ ਸੌ ਤੀਹਵਾਂ ਜਨਮ ਦਿਹਾੜਾ। ਉਹ ਹੁਣ ਇੱਕ ਕਵਿਤਾ ਸੰਤਾਂ ਦੇ ਪ੍ਰਥਾਈ ਬੋਲਦੇ ਹਾਂ, ਉਸ ਤੋਂ ਬਾਅਦ ਫਿਰ ਆਪਣਾ ਸ਼੍ਰੀ ਚੰਦਰ ਭਗਵਾਨ ਜੀ ਦੀ ਕਵਿਤਾ ਲਾਵਾਂਗੇ। ਸੰਤਾਂ ਦੀ ਓਟ ਟਕਾ ਲੈ, ਦਿਲ ਦੇ ਵਿੱਚ ਧਿਆਨ ਲਗਾ ਲੈ, ਵਿਗੜੀ ਤਕਦੀਰ ਬਣਾ ਲੈ। ਡੋਬ ਦੇਣਗੇ ਦਿਲੋਂ ਤਿਆਗ ਦੇ ਸੰਗੀਆਂ ਦੀ ਟਾਹਣੀ, ਤੂੰ ਸਾਧੂਆਂ ਦਾ ਸੰਗ ਕਰ ਲੈ, ਮੁੱਕ ਜਾਊਗੀ ਗਾਹਾਂ ਦੀ ਆਉਣੀ ਜਾਣੀ, ਤੂੰ ਸੰਤਾਂ ਦਾ। ਉਹ ਸੁਆਮੀ ਜੀ ਤਾਰ ਦੇਣਗੇ ਬਈ, ਸੁਆਮੀ ਜੀ ਤਾਰ ਦੇਣਗੇ, ਮੰਤਰ ਜਾ ਮਾਰ ਦੇਣਗੇ, ਵਿਗੜੀ ਸੰਵਾਰ ਦੇਣਗੇ। ਮੁੱਕ ਜਾਣਗੇ ਜਨਮ ਵਾਲੇ ਕਿਹੜੇ, ਤੂੰ ਸਾਧੂਆਂ ਦਾ ਸੰਗ ਕਰ ਲੈ। ਕੱਟੇ ਜਾਣਗੇ ਚੁਰਾਸੀ ਵਾਲੇ ਗੇੜੇ, ਤੂੰ ਸੰਤਾਂ ਦਾ। ਓ ਸੰਤਾਂ ਦੀ ਸੰਗਤ ਚੰਗੀ, ਵਸਤੂ ਹਰ ਮਿਲਦੀ ਮੰਗੀ। ਸੰਤਾਂ ਦੀ ਸੰਗਤ ਚੰਗੀ, ਵਸਤੂ ਹਰ ਮਿਲਦੀ ਮੰਗੀ। ਐਵੇਂ ਕਿਉਂ ਕੱਟਦਾ ਤੰਗੀ, ਸੋਚ ਲੈ ਮਨਾ ਓਏ ਕਾਨੂੰ, ਘੁੰਮਦਾ ਲਲਾਰੀਆਂ ਦੇ ਵਿਹੜੇ, ਤੂੰ ਸਾਧੂਆਂ ਦਾ ਸੰਗ ਕਰ ਲੈ। ਕੱਟੇ ਜਾਣਗੇ ਚੁਰਾਸੀ ਵਾਲੇ ਗੇੜੇ, ਤੂੰ ਸੰਤਾਂ ਦਾ। ਉਹ ਘਟੀਆ ਜੇ ਕੰਮ ਕਰੇ ਨਾ ਬਈ, ਘਟੀਆ ਜੇ ਕੰਮ ਕਰੇ ਨਾ, ਭਾਈਆਂ ਦੇ ਸੰਗ ਲੜੇ ਨਾ, ਸੰਗਤ ਬਿਨ ਰੰਗ ਚੜੇ ਨਾ। ਸੋਚ ਲੈ ਮਨਾ ਓਏ ਕਾਨੂੰ, ਘੁੰਮਦਾ ਲਲਾਰੀਆਂ ਦੇ ਵਿਹੜੇ, ਤੂੰ ਸਾਧੂਆਂ ਦਾ ਸੰਗ ਕਰ ਲੈ। ਕੱਟੇ ਜਾਣਗੇ ਚੁਰਾਸੀਆਂ ਦੇ ਗੇੜੇ, ਤੂੰ ਸੰਤਾਂ ਦਾ। ਓ ਤਪਦਾ ਸੀ ਥੰਬ ਠਾਰਿਆ, ਭਗਤ ਪ੍ਰਹਲਾਦ ਤਾਰਿਆ। ਤਪਦਾ ਸੀ ਥੰਬ ਠਾਰਿਆ, ਭਗਤ ਪ੍ਰਹਲਾਦ ਤਾਰਿਆ। ਧੰਨੇ ਦਾ ਮਾਲ ਚਾਰਿਆ, ਨੱਕੇ ਮੋੜਦਾ ਬਲਦ ਨਾਲੇ ਛੇੜੇ, ਤੂੰ ਸਾਧੂਆਂ ਦਾ ਸੰਗ ਕਰ ਲੈ। ਕੱਟੇ ਜਾਣਗੇ ਚੁਰਾਸੀ ਵਾਲੇ ਗੇੜੇ, ਤੂੰ ਸੰਤਾਂ ਦਾ। ਓ ਜਿਤਨੇ ਵੀ ਮਾਇਆ ਧਾਰੀ, ਤੁਰ ਗਏ ਨੇ ਵਾਰੋ ਵਾਰੀ, ਛੱਡ ਗਏ ਸਭ ਮਹਿਲ ਮਨਾਰੀ। ਸੋਚ ਲੈ ਮਨਾ ਓਏ ਕਾਨੂੰ, ਘੁੰਮਦਾ ਲਲਾਰੀਆਂ ਦੇ ਵਿਹੜੇ, ਤੂੰ ਸਾਧੂਆਂ ਦਾ ਸੰਗ ਕਰ ਲੈ। ਕੱਟੇ।
ਵੀਡੀਓ ਬਣਾਈ ਜਾ ਰਹੀ ਹੈ ਸਾਰੇ ਦੀ।